ਸਭੇ ਔਖਦ ਕੀਤੀਆਂ ਨਿੰਦਕ ਕਾ ਦਾਰੂ ਨਾਹਿ। ਸਾਰੀਆਂ ਦਵਾਈਆਂ ਬਣੀਆਂ, ਮਹਾਰਾਜ ਗੁਰਬਾਣੀ 'ਚ ਕਹਿੰਦੇ ਨਿੰਦਿਆ ਕਰਨ ਵਾਲੇ ਦੀ ਦਵਾਈ ਨਹੀਂ ਕੋਈ ਬਣੀ। ਸਭੇ ਔਖਦ, ਔਖਦ ਕਹਿੰਦੇ ਦਵਾਈਆਂ। ਸਭੇ ਔਖਦ ਕੀਤੀਆਂ ਨਿੰਦਕ ਕਾ ਦਾਰੂ ਨਾਹਿ। ਜਿਹਨੇ ਗਲਤੀਆਂ ਲੱਭਣੀਆਂ ਉਹਦਾ ਕੋਈ ਦਾਰੂ ਨਹੀਂ ਬਣਿਆ। ਗੁਰੂ ਹੀ ਬਚਾਵੇ। ਇਹਦੇ ਵਿੱਚ ਕਮਾਈ ਵੀ ਕਰਨੀ ਪੈਂਦੀ ਹੈ ਨਿੰਦਕ ਤੋਂ ਬਚਣ ਲਈ। ਦੁਨੀਆ ਦੀ ਵਾਹ ਵਾਹ ਤੋਂ ਵੀ ਥੋੜ੍ਹਾ ਜਿਹਾ ਬਚਣਾ ਪੈਂਦਾ, ਹਿਸਾਬ ਨਾਲ ਚੱਲਣਾ ਪੈਂਦਾ, ਲਿਮਟਿਡ ਤੱਕ। ਬੜਾ ਸੋਹਣਾ ਲਿਖਿਆ ਭਾਈ ਵੀਰ ਸਿੰਘ ਨੇ। ਕੀਰਤਨ ਇਸ ਲਈ ਨਾ ਕਰ ਮੈਨੂੰ ਅੰਮ੍ਰਿਤਸਰ ਸਾਰੇ ਜਾਣਨ, ਫਿਰ ਪੰਜਾਬ 'ਚ ਸਾਰੇ ਜਾਣਨ, ਫਿਰ ਹਿੰਦੁਸਤਾਨ 'ਚ ਸਾਰੇ ਜਾਣਨ, ਫਿਰ ਬਾਹਰਲੇ ਮੁਲਕਾਂ 'ਚ ਵੀ ਸਾਰੇ ਜਾਣਨ। ਭਾਈ ਵੀਰ ਸਿੰਘ ਕਹਿੰਦੇ ਫਿਰ ਕੀ ਹੋ ਜੂ? ਸਾਰੇ ਪਾਸੇ ਤੈਨੂੰ ਜਾਣਨ ਲੱਗ ਪੈਣਗੇ। ਫਿਰ ਲਾਸਟ ਫਿਰ ਕੀ? ਲੱਖਾਂ ਪਤਾਲ ਉਹਦੇ, ਲੱਖਾਂ ਆਕਾਸ਼, ਲੱਖਾਂ ਧਰਤੀਆਂ, ਲੱਖਾਂ ਸੂਰਜ ਨੇ, ਲੱਖਾਂ ਚੰਦਰਮਾ ਨੇ। ਉੱਥੇ ਤੈਨੂੰ ਕੌਣ? ਸੋਭਾ ਨੂੰ ਕੰਟਰੋਲ 'ਚ ਲੈ ਕੇ ਚੱਲਿਆ ਜਾਵੇ। ਭਾਈ ਜਸਵਿੰਦਰ ਸਿੰਘ ਨੇ ਬੜਾ ਵਧੀਆ ਬਚਨ ਭੇਜਿਆ ਸੀ, ਮੈਂ ਅੱਗੋਂ ਤੁਹਾਨੂੰ ਗਰੁੱਪ 'ਚ ਵੀ ਪਾਇਆ ਸੀ। ਬਾਬਾ ਜਵੰਤ ਸਿੰਘ ਜੀ ਰਾਜਾ ਸੰਸੀ ਵਾਲੇ, ਬਾਬਾ ਸ਼ਾਮ ਸਿੰਘ ਜੀ ਆਟਾ ਮੰਡੀ ਵਾਲਿਆਂ ਨਾਲ ਮੇਲ ਹੋਇਆ ਉਹਨਾਂ ਦਾ। ਉਹ ਕਹਿੰਦੇ ਕਈ ਵਾਰੀ ਮਨ ਬੇਚੈਨ ਹੋ ਜਾਂਦਾ। ਬਾਬਾ ਜਵੰਤ ਸਿੰਘ ਜੀ ਕਹਿੰਦੇ, ਉਹ ਕਹਿੰਦੇ ਵੀ ਸੰਗਤ 'ਚ ਵਡਿਆਈ ਹੋ ਜਾਂਦੀ ਹੈ ਤੇ ਵਿੱਚ ਵਿੱਚ ਕੋਸ਼ਿਸ਼ ਕਰੋ ਮਹੀਨਾ ਮਹੀਨਾ, ਦੋ ਦੋ ਮਹੀਨੇ ਕੇਵਲ ਗੁਰੂ ਨਾਨਕ ਨੂੰ ਕੀਰਤਨ ਸੁਣਾਉਣਾ ਹੈ। ਆਖੋ ਸਤਿਨਾਮ। ਗੁਰੂ ਨਾਨਕ ਨੂੰ ਕੀਰਤਨ ਸੁਣਾਉਣਾ ਹੈ। ਸੋਭਾ ਵਿੱਚ ਹਿਸਾਬ ਨਾਲ ਦੁਨੀਆ ਵਡਿਆਈ ਕਰ ਦਿੰਦੀ। ਇਹਦੇ ਨਾਲ ਕਮਾਈ ਵਧੇਗੀ। ਇੱਕ ਕੀਰਤਨ ਹੁੰਦਾ ਵੀ ਦੂਜੇ ਸੁਣਨ ਮੈਂ ਬੋਲਾਂ, ਇੱਕ ਹੈ ਵੀ ਤੁਸੀਂ ਕਰ ਰਹੇ ਹੋ ਤੇ ਗੁਰੂ ਨਾਨਕ ਨੂੰ ਰਿਝਾਉਣ ਲਈ ਕਰ ਰਹੇ, ਬੜਾ ਫਰਕ ਹੈ। ਭਾਈ ਪਿੰਦਰਪਾਲ ਸਿੰਘ ਨੇ ਇੱਕ ਵਾਰੀ ਭਜਨ ਕੀਤਾ ਸੀ ਨਾ, ਉਹ ਕਹਿੰਦੇ ਮੈਨੂੰ ਵੀ ਜਿਹੜੇ ਪਹੁੰਚੇ ਹੋਏ ਕਹਿੰਦੇ 2 ਮਹੀਨੇ ਕਥਾ ਕਰੋ, 2 ਮਹੀਨੇ ਅੰਦਰ ਬਹਿ ਕੇ ਜੋ ਕਥਾ ਕੀਤੀ ਉਹਦੀ ਕਮਾਈ ਕਰੋ। ਦੋਵੇਂ ਕੰਮ ਚੱਲੀ ਜਾਂਦੇ। ਉਹ ਫਿਰ ਬਾਬਾ ਜਵੰਤ ਸਿੰਘ ਨੇ ਬਚਨ ਪਕੜ ਲਿਆ।
ਤੇ ਕੁਝ ਕੁਝ ਚਿਰ ਇਸ ਤਰ੍ਹਾਂ ਹੀ ਗੁਰੂ ਨਾਨਕ ਨੂੰ ਕੀਰਤਨ ਸੁਣਾਉਣਾ। ਅੱਜ ਵੇਖ ਲਓ ਫਿਰ ਰਾਜਾ ਸੰਸੀ ਕੀ, ਸਾਰੀ ਦੁਨੀਆ ਦੇ ਕਿਸੇ ਹਵਾਈ ਅੱਡੇ ਦੇ ਅੰਦਰ ਗੁਰਦੁਆਰਾ ਨਹੀਂ, ਇੱਕ ਰਾਜਾ ਸੰਸੀ। ਮਤਲਬ ਜੇ ਆਪਣੀ ਜ਼ਿੰਦਗੀ ਵਿੱਚ ਬਾਬਾ ਸ਼ਾਮ ਸਿੰਘ ਜੀ ਆਟਾ ਮੰਡੀ ਵਾਲੇ ਤੇ ਬਾਬਾ ਜਵੰਤ ਸਿੰਘ ਜੀ ਨੇ ਆਪਸ 'ਚ ਗੱਲ ਹੀ ਕੀਤੀ ਹੈ। ਬਾਬਾ ਜਵੰਤ ਸਿੰਘ ਕਹਿੰਦੇ ਵੀ ਅੰਦਰ ਕਈ ਵਾਰੀ ਨਾ ਹਿੱਲ ਜਾਂਦਾ ਹੈ, ਅਪਸੈਟ ਜਿਹੀ ਹੋ ਜਾਂਦਾ ਹੈ। ਕਹਿੰਦੇ ਵੀ ਨਿਰੀ ਸੰਗਤ ਦੀ ਵਾਹ ਵਾਹ ਨਾ ਲਓ, ਗੁਰੂ ਨਾਨਕ ਲਈ ਵੀ ਕੋਈ ਸਮਾਂ ਕੱਲਿਆਂ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।